ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਜਗਵੰਤ ਬਰਾੜ। ਬਾਈ ਜਨਵਰੀ ਨੂੰ ਅਯੁੱਧਿਆ ਰਾਮ ਮੰਦਿਰ ਦਾ ਉਦਘਾਟਨ ਹੋ ਰਿਹਾ, ਤਾਂ ਇਸ ਨੂੰ ਲੈ ਕੇ ਕਈ ਸਿਆਸੀ ਅਤੇ ਧਾਰਮਿਕ ਆਗੂਆਂ ਨੂੰ ਸੱਦੇ ਪੱਤਰ ਵੀ ਮਿਲ ਚੁੱਕੇ ਨੇ। ਤੇ ਜੇਕਰ ਗੱਲ ਕੀਤੀ ਜਾਵੇ ਗਿਆਨੀ ਰਘਬੀਰ ਸਿੰਘ ਦੀ, ਤਾਂ ਉਹਨਾਂ ਨੂੰ ਵੀ ਇੱਕ ਸੱਦਾ ਪੱਤਰ ਮਿਲਦਾ ਹੈਗਾ। ਤਾਂ ਉਸ ਤੋਂ ਬਾਅਦ ਇੱਕ ਸੋਸ਼ਲ ਮੀਡੀਆ ਤੇ ਪੋਸਟ ਕਾਫੀ ਵਾਇਰਲ ਹੋ ਰਹੀ ਆ, ਤਾਂ ਜਿਸ ਦੇ ਵਿੱਚ ਲਿਖਿਆ ਗਿਆ ਕਿ ਅਕਾਲ ਤਖਤ ਦੇ ਜੋ ਜਥੇਦਾਰ ਨੇ ਗਿਆਨੀ ਰਘਬੀਰ ਸਿੰਘ, ਉਹ ਅਯੁੱਧਿਆ ਦੇ ਇਸ ਉਦਘਾਟਨ ਮੌਕੇ ਨਹੀਂ ਜਾ ਰਹੇ। ਤਾਂ ਇਸ ਪੋਸਟ ਦੀ ਕੀ ਸੱਚਾਈ ਹੈਗੀ ਆ, ਇਸ ਨੂੰ ਲੈ ਕੇ ਐਸਜੀਪੀਸੀ ਦਾ ਕੀ ਪੱਖ ਹੈਗਾ, ਦੂਸਰੇ ਪਾਸੇ ਗਿਆਨੀ ਰਘਬੀਰ ਸਿੰਘ ਦਾ ਕੀ ਕਹਿਣਾ, ਇਸ ਦੇ ਬਾਰੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੋ ਗਿਆਨੀ ਰਘਬੀਰ ਸਿੰਘ ਦੇ ਮੀਡੀਆ ਸਲਾਹਕਾਰ ਨੇ ਤਲਵਿੰਦਰ ਸਿੰਘ ਬੁੱਟਰ, ਉਹ ਜੁੜ ਚੁੱਕੇ ਨੇ। ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਆਖਿਰਕਾਰ ਇਸ ਪੋਸਟ ਦੀ ਜਿਹੜੀ ਸੱਚਾਈ ਕੀ ਆ। ਸਾਡੇ ਨਾਲ ਇਸ ਵਕਤ ਤਲਵਿੰਦਰ ਸਿੰਘ ਬੁੱਟਰ ਜੁੜ ਚੁੱਕੇ ਨੇ। ਬੁੱਟਰ ਸਾਹਿਬ, ਇੱਕ ਜੋ ਪੋਸਟ ਵਾਇਰਲ ਹੋ ਰਹੀ ਆ ਜਿਸ ਦੇ ਵਿੱਚ ਲਿਖਿਆ ਗਿਆ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਜਿਹੜੇ ਉਹ ਰਾਮ ਮੰਦਿਰ ਨਹੀਂ ਜਾ ਰਹੇ, ਤਾਂ ਉਹ ਪੋਸਟ ਬਾਰੇ ਕੀ ਸੱਚ ਹੈਗਾ?
ਦੇਖੋ, ਜਥੇਦਾਰ ਸਾਹਿਬਾਨ ਵੱਲੋਂ ਕਿਤੇ ਵੀ ਜਾਣਾ ਜਾਂ ਨਾ ਜਾਣਾ ਉਹ ਬਾਅਦ ਦੀ ਗੱਲ ਆ, ਪਰ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਕੱਲ੍ਹ ਵੀ ਇਹ ਗੱਲ ਸਪਸ਼ਟ ਕਰ ਚੁੱਕੇ ਹਾਂ। ਇਸ ਤਰ੍ਹਾਂ ਦੀਆਂ ਪੋਸਟਾਂ ਵਾਇਰਲ ਹੋਣ ਦਾ ਜਦੋਂ ਸ੍ਰੀ ਅਕਾਲ ਤਖ਼ਤ ਸਾਹਿਬ ਸੈਕਟਰੀਏਟ ਦੇ ਧਿਆਨ ਦੇ ਵਿੱਚ ਆਇਆ, ਤਾਂ ਉਸ ਤੋਂ ਬਾਅਦ ਅਸੀਂ ਸਪਸ਼ਟ ਕਰ ਚੁੱਕੇ ਹਾਂ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਸਿੰਘ ਸਾਹਿਬਾਨ ਦੁਆਰਾ ਗੁਰਮਤਿ ਸਿਧਾਂਤਾਂ, ਮਰਿਆਦਾ ਤੇ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਲਏ ਜਾਣ ਵਾਲੇ ਕਿਸੇ ਵੀ ਫੈਸਲੇ, ਆਦੇਸ਼, ਸੰਦੇਸ਼, ਹੁਕਮਨਾਮੇ ਅਤੇ ਗੁਰਮਤੇ ਦੀ ਜਿਹੜੀ ਜਾਣਕਾਰੀ ਆ ਉਹ ਸ੍ਰੀ ਅਕਾਲ ਤਖ਼ਤ ਸਾਹਿਬ ਸਕੱਤਰੇਤ ਵੱਲੋਂ ਅਧਿਕਾਰਤ ਤੌਰ ਤੇ ਜਿਹੜੀ ਆ ਦਿੱਤੀ ਜਾਂਦੀ ਆ। ਪਰ ਇਸ ਤਰ੍ਹਾਂ ਦੀਆਂ ਜਿਹੜੀਆਂ ਚਰਚਾਵਾਂ ਜਿਹੜੀਆਂ ਪੈਦਾ ਕਰਕੇ ਕਈ ਤਰ੍ਹਾਂ ਦੇ ਦੁਵਿਧਾਵਾਂ ਕ੍ਰੀਏਟ ਕੀਤੀਆਂ ਜਾ ਰਹੀਆਂ, ਇਹ ਜਾਣ ਬੁੱਝ ਕੇ ਗਲਤ ਮਨਸ਼ਾ ਦੇ ਨਾਲ ਕੀਤੀਆਂ ਜਾ ਰਹੀਆਂ। ਅਕਾਲ ਤਖ਼ਤ ਸਾਹਿਬ ਵੱਲੋਂ ਸਿੰਘ ਸਾਹਿਬਾਨ ਦਾ ਕੋਈ ਵੀ ਜਿਹੜਾ ਫੈਸਲਾ ਆ ਜਾਂ ਉਹਨਾਂ ਦਾ ਨਿਰਣਾ ਆ, ਉਹਦੇ ਬਾਰੇ ਅਸੀਂ ਅਕਾਲ ਤਖ਼ਤ ਸਾਹਿਬ ਸਕੱਤਰੇਤ ਦੇ ਅਧਿਕਾਰਤ ਤੌਰ ਤੇ ਜਿਹੜਾ ਆ ਉਹਦੇ ਵੱਲੋਂ ਹੀ ਜੇ ਕੋਈ ਗੱਲਬਾਤ ਹੋਏਗੀ ਤਾਂ ਉਹਦੇ ਵੱਲੋਂ ਅਸੀਂ ਜਾਰੀ ਕਰਾਂਗੇ। ਪਰ ਇਸ ਤਰ੍ਹਾਂ ਦੀਆਂ ਜਿਹੜੀਆਂ ਅਫਵਾਹਾਂ ਫੈਲ ਰਹੀਆਂ ਆ, ਅਸੀਂ ਮੀਡੀਆ ਕਰਮੀਆਂ ਨੂੰ ਔਰ ਸੰਗਤ ਨੂੰ ਵੀ ਗੱਲ ਅਪੀਲ ਕਰਦੇ ਹਾਂ ਕਿ ਉਹ ਇਹੋ ਜਿਹੀਆਂ ਜਿਹੜੀਆਂ ਝੂਠੀਆਂ ਤੇ ਅਪੁਸ਼ਟ ਜਾਣਕਾਰੀਆਂ ਦੇ ਤੇ ਵਿਸ਼ਵਾਸ ਨਾ ਕਰਨ।
ਜੀ ਤਲਵਿੰਦਰ ਸਿੰਘ ਜੀ, ਜਿਸ ਤਰ੍ਹਾਂ ਇਹ ਕਹਿੰਦਾ ਇੱਕ ਪੋਸਟ ਵਾਇਰਲ ਹੋਈ ਆ, ਤਾਂ ਤੁਹਾਨੂੰ ਕਾਰਨ ਕੀ ਲੱਗਦਾ, ਆਖਿਰਕਾਰ ਇਸ ਦੇ ਪਿੱਛੇ ਕਾਰਨ ਕੀ ਹੈਗੇ ਜਿਵੇਂ ਪੋਸਟਾਂ ਵਾਇਰਲ ਹੋ ਰਹੀਆਂ? ਇੱਕ ਧੜਾ ਤਾਂ ਉਹ ਹੈਗਾ ਜਿਹੜਾ ਕਹਿ ਰਿਹਾ ਕਿ ਜਥੇਦਾਰ ਸਾਹਿਬ ਨਹੀਂ ਜਾ ਰਹੇ, ਦੂਸਰੇ ਪਾਸੇ ਕਿਤੇ ਨਾ ਕਿਤੇ ਇਸ ਲੋਕਾਂ ਦੀ ਨਜ਼ਰ ਵੀ ਬਣੀ ਹੋਈ ਆ ਕਿ ਜਥੇਦਾਰ ਸਾਹਿਬ ਜਾਣਗੇ ਜਾਂ ਨਹੀਂ ਜਾਣਗੇ।
ਦੇਖੋ, ਇਸ ਤਰ੍ਹਾਂ ਦੀਆਂ ਪੋਸਟਾਂ ਜਿਹੜੀਆਂ ਵਾਇਰਲ ਕਰਨ ਦੇ ਦੋ ਕਾਰਨ। ਇੱਕ ਤੇ ਇਹ ਹੈ ਕਿ ਲੋਕ, ਕੁਝ ਲੋਕ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਆਪਣੀ ਪਬਲਿਸਿਟੀ ਹਾਸਲ ਕਰਨ ਲਈ, ਆਪਣੇ ਆਪ ਨੂੰ ਚਰਚਾ ਦੇ ਵਿੱਚ ਰੱਖਣ ਲਈ ਇਸ ਤਰ੍ਹਾਂ ਦੀਆਂ ਜਿਹੜੀਆਂ ਨਿਰਮੂਲ ਗੱਲਾਂ ਕਰਦੇ। ਦੂਸਰਾ ਕਾਰਨ ਇਹ ਵੀ ਹੋ ਸਕਦਾ ਕਿ ਜਿਹੜੀਆਂ ਪੰਥ ਦੇ ਵਿੱਚ ਕਿਸੇ ਤਰ੍ਹਾਂ ਦੀ ਦੁਵਿਧਾ ਖੜੀ ਕਰਨੀ ਜਾਂ ਬੇਵਿਸ਼ਵਾਸੀ ਪੈਦਾ ਕਰਨੀ, ਇਹੋ ਜਿਹੀਆਂ ਭਾਵਨਾਵਾਂ ਦੇ ਨਾਲ ਵੀ ਇਹੋ ਜਿਹੀਆਂ ਜਿਹੜੀਆਂ ਪੋਸਟਾਂ ਉਹ ਵਾਇਰਲ ਕੀਤੀਆਂ ਜਾ ਰਹੀਆਂ ਨੇ।
ਜੀ ਤਲਵਿੰਦਰ ਸਿੰਘ ਜੀ, ਤੁਹਾਨੂੰ ਲੱਗਦਾ ਕਿ ਜਥੇਦਾਰ ਸਾਹਿਬ ਜੇਕਰ ਜਾਂਦੇ ਆ ਜਾਂ ਨਹੀਂ ਜਾਂਦੇ, ਤਾਂ ਇਸ ਗੱਲ ਨੂੰ ਲੈ ਕੇ ਵੀ ਕਹਿੰਦਾ ਕਿਤੇ ਨਾ ਕਿਤੇ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਾਂ ਐਸਜੀਪੀਸੀ ਉਹਨਾਂ ਦੇ ਲਈ ਵੀ ਇੱਕ ਵੱਡਾ ਸਵਾਲ ਹੈਗਾ?
ਦੇਖੋ, ਇੱਥੇ ਸਿੰਘ ਸਾਹਿਬਾਨ ਜਿਹੜੇ ਆ ਉਹ ਆਪਣਾ ਫੈਸਲਾ ਆਪ ਕਰਨ ਲਈ ਸੁਤੰਤਰ ਨੇ, ਇਹ ਉਹੀ ਦੱਸ ਸਕਦੇ। ਉਹਨਾਂ ਨੇ ਫਿਲਹਾਲ ਸਾਨੂੰ ਇਹੋ ਜਿਹੀ ਕੋਈ ਵੀ ਜਿਹੜੀ ਮੀਡੀਆ ਨੂੰ ਰਿਲੀਜ਼ ਕਰਨ ਲਈ ਕੋਈ ਇਸ ਤਰ੍ਹਾਂ ਦਾ ਅਧਿਕਾਰਤ ਤੌਰ ਤੇ ਜਿਹੜੀ ਜਾਣਕਾਰੀ ਨਹੀਂ ਦਿੱਤੀ, ਕਿਉਂਕਿ ਉਹ ਉਹਨਾਂ ਨੇ ਜਾਣਾ ਜਾਂ ਨਹੀਂ ਜਾਣਾ ਇਹ ਉਹਨਾਂ ਦੇ ਉੱਤੇ ਮੁਨੱਸਰ ਆ, ਔਰ ਜੇ ਉਹਨਾਂ ਦਾ ਕੋਈ ਵੀ ਆਦੇਸ਼ ਹੋਏਗਾ ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰ ਦੇਵਾਂਗੇ, ਜੇ ਸਾਂਝਾ ਕਰਨ ਦੇ ਯੋਗ ਕੋਈ ਆਦੇਸ਼ ਕਰਨਗੇ।
ਜੀ, ਜਿਸ ਵਿਅਕਤੀ ਦੇ ਵੱਲੋਂ ਇਹ ਪੋਸਟ ਵਾਇਰਲ ਕੀਤੀ ਗਈ ਆ ਤਾਂ ਉਹਨਾਂ ਦਾ ਕਹਿਣਾ ਕਿ ਜਿਹੜੀ ਇਹ ਮੈਨੂੰ ਜਾਣਕਾਰੀ ਹੈ ਇਹ ਸਕੱਤਰੇਤ ਦੇ ਵੱਲੋਂ ਮਿਲੀ ਆ, ਤੁਹਾਡਾ ਉਸ ਬਾਰੇ ਕੀ ਕਹਿਣਾ?
ਦੇਖੋ, ਕੱਲ੍ਹ ਜਦੋਂ ਅਸੀਂ ਇਹਦੇ ਬਾਰੇ ਸਪਸ਼ਟ ਕੀਤਾ ਤਾਂ ਉਸ ਤੋਂ ਬਾਅਦ ਉਸ ਵਿਅਕਤੀ ਨੇ ਆਪਣੀ ਪੋਸਟ ਵਾਪਸ ਵੀ ਲੈ ਲਈ ਔਰ ਉਹਨੇ ਇੱਕ ਹੋਰ ਪੋਸਟ ਪਾਈ ਆ ਕਿ ਮੈਂ ਇਸ ਅਧੂਰੀ ਜਾਣਕਾਰੀ ਦੇ ਲਈ ਜਿਹੜਾ ਆ ਜਿਹੜੀ ਮੈਂ ਵਾਇਰਲ ਕੀਤੀ ਸੀ ਉਹਦੇ ਲਈ ਖਿਮਾ ਦਾ ਜਾਚਕ ਹਾਂ। ਉਹਨੇ ਆਪਣੀ ਗਲਤੀ ਮੰਨ ਲਈ ਆ, ਕਿਉਂਕਿ ਇਸ ਤਰ੍ਹਾਂ ਕੋਈ ਵੀ ਵਿਅਕਤੀ ਕੱਲ੍ਹ ਨੂੰ ਕੋਈ ਵੀ ਦਾਅਵਾ ਕਰ ਸਕਦਾ ਅਕਾਲ ਤਖਤ ਸਕੱਤਰੇਤ ਦੇ ਹਵਾਲੇ ਦੇ ਨਾਲ ਜਾਂ ਫਿਰ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦਾ ਨਾਮ ਲੈ ਕੇ। ਇਸ ਤਰ੍ਹਾਂ ਕਿਸੇ ਨੂੰ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੋਈ ਅਧਿਕਾਰਤ ਤੌਰ ਤੇ ਇਹੋ ਜਿਹੇ ਵਿਅਕਤੀਆਂ ਨੂੰ ਕੋਈ ਬਿਆਨ ਦੇਣ ਲਈ ਕੋਈ ਨਾਮਜ਼ਦ ਨਹੀਂ ਕੀਤਾ ਗਿਆ। ਤਾਂ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਅਕਾਲ ਤਖਤ ਸਾਹਿਬ ਵੱਲੋਂ ਜੇ ਕੋਈ ਵੀ ਸੂਚਨਾ ਮੀਡੀਆ ਨੂੰ ਦੇਣੀ ਹੋਏਗੀ ਤਾਂ ਉਹ ਅਕਾਲ ਤਖਤ ਸਾਹਿਬ ਸਕੱਤਰੇਤ ਦੇ ਜ਼ਿੰਮੇਵਾਰ ਅਧਿਕਾਰੀਆਂ ਦੁਆਰਾ ਦਿੱਤੀ ਜਾਏਗੀ।
ਜੀ ਤਲਵਿੰਦਰ ਸਿੰਘ ਜੀ, ਤੁਹਾਨੂੰ ਲੱਗਦਾ ਕਿ ਜਿਵੇਂ ਇਹ ਸਥਿਤੀ ਬਣੀ ਹੋਈ ਆ, ਜੋ ਚਾਰ ਸ਼ੰਕਰਾਚਾਰੀਆ ਨੇ ਉਹਨਾਂ ਨੇ ਵੀ ਰਾਮ ਮੰਦਿਰ ਦੇ ਉਦਘਾਟਨ ਤੇ ਜਾਣ ਤੋਂ ਮਨਾ ਕਰ ਦਿੱਤਾ, ਜੇਕਰ ਜਥੇਦਾਰ ਜਾਂਦੇ ਆ ਤਾਂ ਕੌਮ ਕਿਤੇ ਨਾ ਕਿਤੇ ਦੋ ਹਿੱਸਿਆਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਵੰਡੀ ਜਾ ਸਕਦੀ ਆ। ਇੱਕ ਇੱਕ ਜਿਹੜੇ ਉਹ ਕਹਿ ਰਹੇ ਆ ਕਿ ਨਹੀਂ ਜਾਣਾ ਚਾਹੀਦਾ ਤੇ ਦੂਸਰੇ ਪਾਸੇ ਲੋਕ ਕਿਤੇ ਨਾ ਕਿਤੇ ਚੁੱਪ ਵੀ ਬੈਠੇ ਨੇ, ਉਹ ਦੇਖ ਰਹੇ ਨੇ।
ਦੇਖੋ, ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਜਿਹੜੇ ਆ ਉਹ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਨਿਰਣਾ ਗੁਰੂ ਇਤਿਹਾਸ, ਸਿੱਖ ਇਤਿਹਾਸ, ਪਰੰਪਰਾਵਾਂ, ਮਰਿਆਦਾ ਅਤੇ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਹੀ ਲੈਂਦੇ ਆ। ਜੇ ਕੋਈ ਵੀ ਉਹ ਨਿਰਣਾ ਲੈਣਗੇ ਉਹ ਪੰਥ ਦੇ ਹਿੱਤ ਦੇ ਵਿੱਚ, ਪੰਥ ਦੀਆਂ ਸਮੂਹਿਕ ਭਾਵਨਾਵਾਂ ਦੇ ਹਿੱਤ ਦੇ ਵਿੱਚ ਹੀ ਲੈਣਗੇ।
ਜੀ, ਤਾਂ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ
ਜੀ। ਜਗਬਾਣੀ Darshan TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਜਗਵੰਤ ਬਰਾੜ। ਬਾਈ ਜਨਵਰੀ ਨੂੰ ਅਯੁੱਧਿਆ ਰਾਮ ਮੰਦਿਰ ਦਾ ਉਦਘਾਟਨ ਹੋ ਰਿਹਾ ਤਾਂ ਇਸ ਨੂੰ ਲੈ ਕੇ ਕਈ ਸਿਆਸੀ ਅਤੇ ਧਾਰਮਿਕ ਆਗੂਆਂ ਨੂੰ ਸੱਦੇ ਪੱਤਰ ਵੀ ਮਿਲ ਚੁੱਕੇ ਨੇ ਤੇ ਜੇਕਰ ਗੱਲ ਕੀਤੀ ਜਾਵੇ ਗਿਆਨੀ ਰਘਬੀਰ ਸਿੰਘ ਦੀ ਤਾਂ ਉਹਨਾਂ ਨੂੰ ਵੀ ਇੱਕ ਸੱਦਾ ਪੱਤਰ ਮਿਲਦਾ ਹੈਗਾ। ਤਾਂ ਉਸ ਤੋਂ ਬਾਅਦ ਇੱਕ ਸੋਸ਼ਲ ਮੀਡੀਆ ਤੇ ਪੋਸਟ ਕਾਫੀ ਵਾਇਰਲ ਹੋ ਰਹੀ ਆ, ਤਾਂ ਜਿਸ ਦੇ ਵਿੱਚ ਲਿਖਿਆ ਗਿਆ ਕਿ ਅਕਾਲ ਤਖਤ ਦੇ ਜੋ ਜਥੇਦਾਰ ਨੇ ਗਿਆਨੀ ਰਘਬੀਰ ਸਿੰਘ, ਉਹ ਅਯੁੱਧਿਆ ਦੇ ਇਸ ਉਦਘਾਟਨ ਮੌਕੇ ਨਹੀਂ ਜਾ ਰਹੇ। ਤਾਂ ਇਸ ਪੋਸਟ ਦੀ ਕੀ ਸੱਚਾਈ ਹੈਗੀ ਆ, ਇਸ ਨੂੰ ਲੈ ਕੇ ਐਸਜੀਪੀਸੀ ਦਾ ਕੀ ਪੱਖ ਹੈਗਾ, ਦੂਸਰੇ ਪਾਸੇ ਗਿਆਨੀ ਰਘਬੀਰ ਸਿੰਘ ਦਾ ਕੀ ਕਹਿਣਾ, ਇਸ ਦੇ ਬਾਰੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੋ ਗਿਆਨੀ ਰਘਬੀਰ ਸਿੰਘ ਦੇ ਮੀਡੀਆ ਸਲਾਹਕਾਰ ਨੇ ਤਲਵਿੰਦਰ ਸਿੰਘ ਬੁੱਟਰ, ਉਹ ਜੁੜ ਚੁੱਕੇ ਨੇ। ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਆਖਿਰਕਾਰ ਇਸ ਪੋਸਟ ਦੀ ਜਿਹੜੀ ਸੱਚਾਈ ਕੀ ਆ। ਸਾਡੇ ਨਾਲ ਇਸ ਵਕਤ ਤਲਵਿੰਦਰ ਸਿੰਘ ਬੁੱਟਰ ਜੁੜ ਚੁੱਕੇ ਨੇ। ਬੁੱਟਰ ਸਾਹਿਬ, ਇੱਕ ਜੋ ਪੋਸਟ ਵਾਇਰਲ ਹੋ ਰਹੀ ਆ ਜਿਸ ਦੇ ਵਿੱਚ ਲਿਖਿਆ ਗਿਆ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਜਿਹੜੇ ਉਹ ਰਾਮ ਮੰਦਿਰ ਨਹੀਂ ਜਾ ਰਹੇ, ਤਾਂ ਉਹ ਪੋਸਟ ਬਾਰੇ ਕੀ ਸੱਚ ਹੈਗਾ?
ਦੇਖੋ, ਜਥੇਦਾਰ ਸਾਹਿਬਾਨ ਵੱਲੋਂ ਕਿਤੇ ਵੀ ਜਾਣਾ ਜਾਂ ਨਾ ਜਾਣਾ ਉਹ ਬਾਅਦ ਦੀ ਗੱਲ ਆ, ਪਰ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਕੱਲ੍ਹ ਵੀ ਇਹ ਗੱਲ ਸਪਸ਼ਟ ਕਰ ਚੁੱਕੇ ਹਾਂ, ਇਸ ਤਰ੍ਹਾਂ ਦੀਆਂ ਪੋਸਟਾਂ ਵਾਇਰਲ ਹੋਣ ਦਾ ਜਦੋਂ ਸ੍ਰੀ ਅਕਾਲ ਤਖ਼ਤ ਸਾਹਿਬ ਸੈਕਟਰੀਏਟ ਦੇ ਧਿਆਨ ਦੇ ਵਿੱਚ ਆਇਆ ਤਾਂ ਉਸ ਤੋਂ ਬਾਅਦ ਅਸੀਂ ਸਪਸ਼ਟ ਕਰ ਚੁੱਕੇ ਹਾਂ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਸਿੰਘ ਸਾਹਿਬਾਨ ਦੁਆਰਾ ਗੁਰਮਤਿ ਸਿਧਾਂਤਾਂ, ਮਰਿਆਦਾ ਤੇ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਲਏ ਜਾਣ ਵਾਲੇ ਕਿਸੇ ਵੀ ਫੈਸਲੇ, ਆਦੇਸ਼, ਸੰਦੇਸ਼, ਹੁਕਮਨਾਮੇ ਅਤੇ ਗੁਰਮਤੇ ਦੀ ਜਿਹੜੀ ਜਾਣਕਾਰੀ ਆ ਉਹ ਸ੍ਰੀ ਅਕਾਲ ਤਖ਼ਤ ਸਾਹਿਬ ਸਕੱਤਰੇਤ ਵੱਲੋਂ ਅਧਿਕਾਰਤ ਤੌਰ ਤੇ ਜਿਹੜੀ ਆ ਦਿੱਤੀ ਜਾਂਦੀ ਆ। ਪਰ ਇਸ ਤਰ੍ਹਾਂ ਦੀਆਂ ਜਿਹੜੀਆਂ ਚਰਚਾਵਾਂ ਜਿਹੜੀਆਂ ਪੈਦਾ ਕਰਕੇ ਕਈ ਤਰ੍ਹਾਂ ਦੇ ਦੁਵਿਧਾਵਾਂ ਕ੍ਰੀਏਟ ਕੀਤੀਆਂ ਜਾ ਰਹੀਆਂ, ਇਹ ਜਾਣ ਬੁੱਝ ਕੇ ਗਲਤ ਮਨਸ਼ਾ ਦੇ ਨਾਲ ਕੀਤੀਆਂ ਜਾ ਰਹੀਆਂ। ਅਕਾਲ ਤਖ਼ਤ ਸਾਹਿਬ ਵੱਲੋਂ ਸਿੰਘ ਸਾਹਿਬਾਨ ਦਾ ਕੋਈ ਵੀ ਜਿਹੜਾ ਫੈਸਲਾ ਆ ਜਾਂ ਉਹਨਾਂ ਦਾ ਨਿਰਣਾ ਆ, ਉਹਦੇ ਬਾਰੇ ਅਸੀਂ ਅਕਾਲ ਤਖ਼ਤ ਸਾਹਿਬ ਸਕੱਤਰੇਤ ਦੇ ਅਧਿਕਾਰਤ ਤੌਰ ਤੇ ਜਿਹੜਾ ਆ ਉਹਦੇ ਵੱਲੋਂ ਹੀ ਜੇ ਕੋਈ ਗੱਲਬਾਤ ਹੋਏਗੀ ਤਾਂ ਉਹਦੇ ਵੱਲੋਂ ਅਸੀਂ ਜਾਰੀ ਕਰਾਂਗੇ। ਪਰ ਇਸ ਤਰ੍ਹਾਂ ਦੀਆਂ ਜਿਹੜੀਆਂ ਅਫਵਾਹਾਂ ਫੈਲ ਰਹੀਆਂ ਆ, ਅਸੀਂ ਮੀਡੀਆ ਕਰਮੀਆਂ ਨੂੰ ਔਰ ਸੰਗਤ ਨੂੰ ਵੀ ਗੱਲ ਅਪੀਲ ਕਰਦੇ ਹਾਂ ਕਿ ਉਹ ਇਹੋ ਜਿਹੀਆਂ ਜਿਹੜੀਆਂ ਝੂਠੀਆਂ ਤੇ ਅਪੁਸ਼ਟ ਜਾਣਕਾਰੀਆਂ ਦੇ ਤੇ ਵਿਸ਼ਵਾਸ ਨਾ ਕਰਨ।
ਜੀ ਤਲਵਿੰਦਰ ਸਿੰਘ ਜੀ, ਜਿਸ ਤਰ੍ਹਾਂ ਇਹ ਕਹਿੰਦਾ ਇੱਕ ਪੋਸਟ ਵਾਇਰਲ ਹੋਈ ਆ, ਤਾਂ ਤੁਹਾਨੂੰ ਕਾਰਨ ਕੀ ਲੱਗਦਾ ਆਖਿਰਕਾਰ ਇਸ ਦੇ ਪਿੱਛੇ ਕਾਰਨ ਕੀ ਹੈਗੇ? ਜਿਵੇਂ ਪੋਸਟਾਂ ਵਾਇਰਲ ਹੋ ਰਹੀਆਂ, ਇੱਕ ਧੜਾ ਤਾਂ ਉਹ ਹੈਗਾ ਜਿਹੜਾ ਕਹਿ ਰਿਹਾ ਕਿ ਜਥੇਦਾਰ ਸਾਹਿਬ ਨਹੀਂ ਜਾ ਰਹੇ, ਦੂਸਰੇ ਪਾਸੇ ਕਿਤੇ ਨਾ ਕਿਤੇ ਇਸ ਲੋਕਾਂ ਦੀ ਨਜ਼ਰ ਵੀ ਬਣੀ ਹੋਈ ਆ ਕਿ ਜਥੇਦਾਰ ਸਾਹਿਬ ਜਾਣਗੇ ਜਾਂ ਨਹੀਂ ਜਾਣਗੇ।
ਦੇਖੋ, ਇਸ ਤਰ੍ਹਾਂ ਦੀਆਂ ਪੋਸਟਾਂ ਜਿਹੜੀਆਂ ਵਾਇਰਲ ਕਰਨ ਦੇ ਦੋ ਕਾਰਨ। ਇੱਕ ਤੇ ਇਹ ਹੈ ਕਿ ਲੋਕ ਕੁਝ ਲੋਕ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਆਪਣੀ ਪਬਲਿਸਿਟੀ ਹਾਸਲ ਕਰਨ ਲਈ, ਆਪਣੇ ਆਪ ਨੂੰ ਚਰਚਾ ਦੇ ਵਿੱਚ ਰੱਖਣ ਲਈ ਇਸ ਤਰ੍ਹਾਂ ਦੀਆਂ ਜਿਹੜੀਆਂ ਨਿਰਮੂਲ ਗੱਲਾਂ ਕਰਦੇ। ਦੂਸਰਾ ਕਾਰਨ ਇਹ ਵੀ ਹੋ ਸਕਦਾ ਕਿ ਜਿਹੜੀਆਂ ਪੰਥ ਦੇ ਵਿੱਚ ਕਿਸੇ ਤਰ੍ਹਾਂ ਦੀ ਦੁਵਿਧਾ ਖੜੀ ਕਰਨੀ ਜਾਂ ਬੇਵਿਸ਼ਵਾਸੀ ਪੈਦਾ ਕਰਨੀ, ਇਹੋ ਜਿਹੀਆਂ ਭਾਵਨਾਵਾਂ ਦੇ ਨਾਲ ਵੀ ਇਹੋ ਜਿਹੀਆਂ ਜਿਹੜੀਆਂ ਪੋਸਟਾਂ ਉਹ ਵਾਇਰਲ ਕੀਤੀਆਂ ਜਾ ਰਹੀਆਂ ਨੇ।
ਜੀ ਤਲਵਿੰਦਰ ਸਿੰਘ ਜੀ, ਤੁਹਾਨੂੰ ਲੱਗਦਾ ਕਿ ਜਥੇਦਾਰ ਸਾਹਿਬ ਜੇਕਰ ਜਾਂਦੇ ਆ ਜਾਂ ਨਹੀਂ ਜਾਂਦੇ ਤਾਂ ਇਸ ਗੱਲ ਨੂੰ ਲੈ ਕੇ ਵੀ ਕਹਿੰਦਾ ਕਿਤੇ ਨਾ ਕਿਤੇ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਾਂ ਐਸ ਜੀ ਪੀ ਸੀ ਉਹਨਾਂ ਦੇ ਲਈ ਵੀ ਇੱਕ ਵੱਡਾ ਸਵਾਲ ਹੈਗਾ?
ਦੇਖੋ, ਇੱਥੇ ਸਿੰਘ ਸਾਹਿਬਾਨ ਜਿਹੜੇ ਆ ਉਹ ਆਪਣਾ ਫੈਸਲਾ ਆਪ ਕਰਨ ਲਈ ਸੁਤੰਤਰ ਨੇ, ਇਹ ਉਹੀ ਦੱਸ ਸਕਦੇ। ਉਹਨਾਂ ਨੇ ਫਿਲਹਾਲ ਸਾਨੂੰ ਇਹੋ ਜਿਹੀ ਕੋਈ ਵੀ ਜਿਹੜੀ ਮੀਡੀਆ ਨੂੰ ਰਿਲੀਜ਼ ਕਰਨ ਲਈ ਕੋਈ ਇਸ ਤਰ੍ਹਾਂ ਦਾ ਅਧਿਕਾਰਤ ਤੌਰ ਤੇ ਜਿਹੜੀ ਜਾਣਕਾਰੀ ਨਹੀਂ ਦਿੱਤੀ, ਕਿਉਂਕਿ ਉਹ ਉਹਨਾਂ ਨੇ ਜਾਣਾ ਜਾਂ ਨਹੀਂ ਜਾਣਾ ਇਹ ਉਹਨਾਂ ਦੇ ਉੱਤੇ ਮੁਨੱਸਰ ਆ, ਔਰ ਜੇ ਉਹਨਾਂ ਦਾ ਕੋਈ ਵੀ ਆਦੇਸ਼ ਹੋਏਗਾ ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰ ਦੇਵਾਂਗੇ, ਜੇ ਸਾਂਝਾ ਕਰਨ ਦੇ ਯੋਗ ਕੋਈ ਆਦੇਸ਼ ਕਰਨਗੇ।
ਜੀ, ਜਿਸ ਵਿਅਕਤੀ ਦੇ ਵੱਲੋਂ ਇਹ ਪੋਸਟ ਵਾਇਰਲ ਕੀਤੀ ਗਈ ਆ ਤਾਂ ਉਹਨਾਂ ਦਾ ਕਹਿਣਾ ਕਿ ਜਿਹੜੀ ਇਸ ਮੈਨੂੰ ਜਾਣਕਾਰੀ ਹੈ ਇਹ ਸਕੱਤਰੇਤ ਦੇ ਵੱਲੋਂ ਮਿਲੀ ਆ, ਤੁਹਾਡਾ ਉਸ ਬਾਰੇ ਕੀ ਕਹਿਣਾ?
ਦੇਖੋ, ਕੱਲ੍ਹ ਜਦੋਂ ਅਸੀਂ ਇਹਦੇ ਬਾਰੇ ਸਪਸ਼ਟ ਕੀਤਾ ਤਾਂ ਉਸ ਤੋਂ ਬਾਅਦ ਉਸ ਵਿਅਕਤੀ ਨੇ ਆਪਣੀ ਪੋਸਟ ਵਾਪਸ ਵੀ ਲੈ ਲਈ ਔਰ ਉਹਨੇ ਇੱਕ ਹੋਰ ਪੋਸਟ ਪਾਈ ਆ ਕਿ ਮੈਂ ਇਸ ਅਧੂਰੀ ਜਾਣਕਾਰੀ ਦੇ ਲਈ ਜਿਹੜਾ ਆ ਜਿਹੜੀ ਮੈਂ ਵਾਇਰਲ ਕੀਤੀ ਸੀ ਉਹਦੇ ਲਈ ਖਿਮਾ ਦਾ ਜਾਚਕ ਹਾਂ। ਉਹਨੇ ਆਪਣੀ ਗਲਤੀ ਮੰਨ ਲਈ ਆ।